ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕੈਮੋ ਕੈਮੋ, ਕਿਵੇਂ ਚੱਲ ਰਿਹਾ ਫਿਰ ਤੁਹਾਡਾ ਹਫਤਾ? ਅੱਜ ਬੁੱਧਵਾਰ ਹੋ ਗਿਆ, ਸੋ ਵੀਕਐਂਡ ਵੀ ਆਉਣ ਵਾਲਾ ਹੈ, ਕਿਵੇਂ ਮਨਾ ਰਹੇ ਹੋ ਫਿਰ ਵੀਕਐਂਡ? ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਬਾਲੀਵੁੱਡ ਤੋਂ। ਕਰਨ ਔਜਲਾ, ਹਾਲ ਹੀ ਦੇ ਵਿੱਚ ਉਹਨਾਂ ਨੂੰ ਜੂਨੋ ਟਿਕਟੌਕ ਅਵਾਰਡ ਮਿਲਿਆ ਆ। ਸੋ ਉਸ ਤੋਂ ਬਾਅਦ ਕਰਨ ਔਜਲਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ-ਨਾਲ ਪੋਸਟ ਦੇ ਵਿੱਚ ਆਪਣੇ ਆਉਣ ਵਾਲੇ ਜਿਹੜੇ ਕਨਸਰਟ ਨੇ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਵੀਡੀਓ ਵਿੱਚ ਉਹੀ ਗੱਲ ਉਹਨਾਂ ਨੇ ਦਿਖਾਈ ਹੈ ਜਿਹੜੀ ਉਹਨਾਂ ਨੇ ਜੂਨੋ ਟਿਕਟੌਕ ਅਵਾਰਡ ਤੇ ਅਵਾਰਡ ਲੈਣ ਸਮੇਂ ਬੋਲੀ ਸੀ, "If you are dreaming, make sure you dream big." ਸੋ ਵਾਕਿਆ ਹੀ ਉਹਨਾਂ ਨੇ ਬਹੁਤ ਵੱਡੇ ਸੁਪਨੇ ਦੇਖੇ ਸੀ ਤੇ ਉਹ ਸੁਪਨੇ ਉਹਨਾਂ ਦੇ ਸਾਕਾਰ ਵੀ ਹੋ ਰਹੇ ਨੇ। ਆਉਣ ਵਾਲੀ ਅਗਸਤ ਦੇ ਵਿੱਚ ਉਹਨਾਂ ਦੇ ਤਿੰਨ ਕਨਸਰਟ ਹੋਣ ਜਾ ਰਹੇ ਨੇ, ਟੋਰਾਂਟੋ, ਐਡਮਿੰਟਨ ਤੇ ਵੈਂਕੂਵਰ। ਡੇਟਸ ਉਹਨਾਂ ਨੇ ਦੱਸ ਦਿੱਤੀਆਂ ਨੇ ਤੇ ਟਿਕਟਸ ਵੀ ਜਿਹੜੀਆਂ ਨੇ ਪ੍ਰੀ ਸੇਲ ਤੇ ਸ਼ੁਰੂ ਹੋ ਜਾਣੀਆਂ ਨੇ। ਟੋਰਾਂਟੋ, ਐਡਮਿੰਟਨ ਤੇ ਵੈਂਕੂਵਰ ਵਾਲਿਓ, ਖਿੱਚ ਲਓ ਤਿਆਰੀ ਅਗਸਤ ਦਸ, ਅਗਸਤ ਪੰਦਰਾਂ ਤੇ ਅਗਸਤ ਸਤਾਰਾਂ ਨੂੰ ਆਪਣੇ ਫੇਵਰੇਟ ਸਿਤਾਰੇ, ਫੇਵਰੇਟ ਆਰਟਿਸਟ ਕਰਨ ਔਜਲਾ ਨੂੰ ਦੇਖਣ ਵਾਸਤੇ। ਸਾਰੇ ਜਾਣਦੇ ਹੀ ਨੇ, ਸਾਰੇ ਸੁਣਦੇ ਹੀ ਰਹਿੰਦੇ ਨੇ ਕਿ ਜਦੋਂ ਵੀ ਬੰਦਾ ਬਹੁਤ ਜ਼ਿਆਦਾ ਸਕਸੈਸ ਹਾਸਲ ਕਰਦਾ ਹੈ ਤੇ ਉਹਦੇ ਪਿੱਛੇ ਜਿਹੜਾ ਸੰਘਰਸ਼ ਆ ਉਹ ਬਿਲਕੁਲ ਹੁੰਦਾ ਹੈ। ਸਿਰਫ ਕੁਝ ਕੁ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਸੰਘਰਸ਼ ਤੋਂ ਬਿਨਾਂ ਹੀ ਸ਼ਾਇਦ ਸਫਲਤਾ ਮਿਲ ਜਾਂਦੀ ਹੈ, ਪਰ ਬਹੁਤ ਸਾਰੇ ਲੋਕ ਜਾਂ ਕਹਿ ਲਈਏ ਵੱਡੀ ਮਾਤਰਾ ਵਿੱਚ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਜਿਹੜਾ ਸਫਲਤਾ ਆ ਉਹ ਸੰਘਰਸ਼ ਤੋਂ ਬਾਅਦ ਮਿਲਦੀ ਹੈ। ਪੰਜਾਬੀ ਗਾਇਕ ਤੇ ਅਦਾਕਾਰ ਦਿਲਜੀਤ ਦੋਸਾਂਝ, ਇਹਨਾਂ ਦੀ ਜ਼ਿੰਦਗੀ ਵੀ ਸੰਘਰਸ਼ ਭਰੀ ਰਹੀ। ਹਾਲ ਹੀ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਜਦੋਂ ਗਿਆਰਾਂ ਸਾਲ ਦੇ ਸੀ ਉਸ ਵੇਲੇ ਇਹਨਾਂ ਦੇ ਪੇਰੈਂਟਸ ਨੇ ਇਹਨਾਂ ਨੂੰ ਇਹਨਾਂ ਦੇ ਮਾਮਾ ਜੀ ਕੋਲ ਭੇਜ ਦਿੱਤਾ। ਮਾਮਾ ਜੀ ਉਹਨਾਂ ਦੇ ਘਰੇ ਗਏ ਹੋਏ ਸੀ ਤੇ ਉਹਨਾਂ ਨੇ ਕਿਹਾ ਕਿ ਮੈਂ ਦਿਲਜੀਤ ਨੂੰ ਲੈ ਜਾਵਾਂ, ਤੇ ਪੇਰੈਂਟਸ ਨੇ, ਦਿਲਜੀਤ ਦੇ ਪੇਰੈਂਟਸ ਨੇ ਬਿਨਾਂ ਪੁੱਛਿਆਂ ਹੀ ਹਾਂ ਕਰ ਦਿੱਤੀ ਤੇ ਦਿਲਜੀਤ ਨੇ ਕਿਹਾ ਕਿ ਮੈਨੂੰ ਇੱਕ ਵਾਰ ਵੀ ਉਹਨਾਂ ਨੇ ਨਹੀਂ ਪੁੱਛਿਆ ਤੇ ਮਾਮਾ ਜੀ ਨਾਲ ਭੇਜ ਦਿੱਤਾ। ਸੋ ਫੇਰ ਉਹ ਕਹਿੰਦੇ ਕਿ ਉਸ ਸਮੇਂ ਤੇ ਫੋਨ ਵੀ ਨਹੀਂ ਹੁੰਦੇ ਸੀ, ਬਹੁਤ ਜ਼ਿਆਦਾ ਪੈਸੇ ਲੱਗਦੇ ਹੁੰਦੇ ਸੀ ਗੱਲਬਾਤ ਕਰਨ ਲਈ ਤੇ ਉਹਨਾਂ ਦਾ ਆਪਣੀ ਫੈਮਿਲੀ ਦੇ ਨਾਲ ਸੰਪਰਕ ਵੀ ਜਿਹੜਾ ਆ ਇੰਨਾ ਨਹੀਂ ਹੋਇਆ ਸੀ। ਤੇ ਅੱਜ ਦਿਲਜੀਤ ਜਿਸ ਮੁਕਾਮ ਤੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਉਣ ਵਾਲੀ ਅਪ੍ਰੈਲ ਬਾਰਾਂ ਨੂੰ ਅਮਰ ਸਿੰਘ ਚਮਕੀਲਾ, ਉਹਨਾਂ ਦੀ ਨਵੀਂ ਫਿਲਮ ਨੈਟਫਲਿਕਸ ਤੇ ਰਿਲੀਜ਼ ਹੋਣ ਜਾ ਰਹੀ ਹੈ। ਜੇ ਗੱਲ ਕਰੀਏ ਚਮਕੀਲਾ ਦੀ ਤਾਂ ਸਾਰੇ ਹੀ ਤੁਸੀਂ ਜਾਣੂ ਹੋ ਕਿ ਪੁਰਾਣੇ ਸਮੇਂ ਦੇ ਉਹ ਗਾਇਕ ਸੀ, ਉਹਨਾਂ ਨੂੰ ਤੇ ਉਹਨਾਂ ਦੀ ਵਾਈਫ ਨੂੰ ਮਾਰ ਦਿੱਤਾ ਗਿਆ ਸੀ। ਸੋ ਚਮਕੀਲਾ ਦੇ ਜੀਵਨ ਤੇ ਸਾਰੀ ਜਿਹੜੀ ਕਹਾਣੀ ਹੈ ਫਿਲਮ ਦੀ, ਉਹ ਘੁੰਮਦੀ ਹੈ ਕਿ ਕਿਵੇਂ ਉਹਨਾਂ ਨੇ ਆਪਣੀ ਜਿਹੜੀ ਸ਼ੁਰੂਆਤ ਆ ਜ਼ਿੰਦਗੀ ਦੇ ਵਿੱਚ ਕੀਤੀ, ਕਿਵੇਂ ਉਹ ਗਾਇਕ ਬਣੇ। ਇਹ ਸਭ ਕੁਝ ਤੁਹਾਨੂੰ ਦੇਖਣ ਨੂੰ ਮਿਲੇਗਾ ਅਮਰ ਸਿੰਘ ਚਮਕੀਲਾ ਦੇ ਵਿੱਚ ਨੈਟਫਲਿਕਸ ਤੇ ਅਪ੍ਰੈਲ ਬਾਰਾਂ ਨੂੰ। ਚੱਲ ਭੱਜ ਚੱਲੀਏ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਹੈ ਜੀ ਫਿਲਮ ਪੰਜਾਬੀ ਗਾਇਕ ਤੇ ਅਦਾਕਾਰ ਇੰਦਰ ਚਾਹਲ ਦੀ। ਇੰਦਰ ਚਾਹਲ ਦਾ ਇੱਕ ਹੋਰ ਗੀਤ from the album Beyond the Boundaries release ਹੋ ਗਿਆ ਜੀ ਚੰਨ ਵੇ, ਜਿਹਦਾ ਮਿਊਜ਼ਿਕ ਦਿੱਤਾ ਹੈ ਸ਼ੈਰੀ ਨੈਕਸਸ ਤੇ ਲਿਰਿਕਸ ਲਿਖੇ ਨੇ ਸੁੱਚਾ ਯਾਰ ਨੇ। ਵਾਕਈ ਬਹੁਤ ਸੋਹਣਾ ਜਿਹੜਾ ਗੀਤ ਹੈ ਇੰਦਰ ਚਾਹਲ ਨੇ ਗਾਇਆ ਹਮੇਸ਼ਾ ਦੀ ਤਰ੍ਹਾਂ, ਤੇ ਇਹਦੇ ਲਿਰਿਕਸ ਵੀ ਸੁੱਚਾ ਯਾਰ ਨੇ ਬਹੁਤ ਸੋਹਣੇ ਲਿਖੇ ਨੇ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰਿਆਂ ਨੇ ਗੀਤ ਸੁਣ ਲਿਆ ਹੋਵੇਗਾ, ਤੇ ਜੇ ਨਹੀਂ ਸੁਣਿਆ ਤੇ ਇੱਕ ਵਾਰੀ ਜ਼ਰੂਰ ਇਹ ਗੀਤ ਸੁਣੋ, ਬਹੁਤ ਹੀ ਖੂਬਸੂਰਤ ਗੀਤ ਹੈ। ਅਗਲੇ ਮਹੀਨੇ ਇੱਕ ਫਿਲਮ ਰਿਲੀਜ਼ ਹੋਏਗੀ, ਪੰਜਾਬੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ। ਰੋਜ਼ ਰੋਜ਼ੀ ਕੌਣ ਹੋਏਗੇ ਇਹ ਤੇ ਜਾਣਨ ਲਈ ਤੁਹਾਨੂੰ ਫਿਲਮ ਦੇਖਣੀ ਪੈਣੀ ਹੈ, ਪਰ ਮੈਨੂੰ ਲੱਗਦਾ ਗੁਲਾਬ ਇਹਦੇ ਵਿੱਚ ਗੁਰਨਾਮ ਭੁੱਲਰ ਹੀ ਨੇ। ਪੰਜਾਬੀ ਗਾਇਕ ਤੇ ਅਦਾਕਾਰ ਗੁਰਨਾਮ ਭੁੱਲਰ, ਮਾਹੀ ਸ਼ਰਮਾ ਤੇ ਪ੍ਰੰਜਲ ਦਹੀਆ ਨੇ ਇਸ ਫਿਲਮ ਦੇ ਵਿੱਚ ਆਪਣੀ ਮੁੱਖ ਭੂਮਿਕਾ ਨਿਭਾਈ ਹੈ। ਅਪ੍ਰੈਲ ਤੇਰਾਂ ਨੂੰ ਕਹਿੰਦੇ ਇੱਕ ਗੀਤ ਰਿਲੀਜ਼ ਹੋਣਾ ਇਹ ਫਿਲਮ ਦਾ, ਗੱਭਰੂ ਗੁਲਾਬ ਵਰਗਾ। ਬੜੀ ਪ੍ਰਮੋਸ਼ਨ ਜੀ ਚੱਲ ਰਹੀ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ, ਗੁਰਨਾਮ ਕਾਫੀ ਇਸ ਗੀਤ ਦੀ ਪ੍ਰਮੋਸ਼ਨ ਕਰਦੇ ਨੇ। ਲੱਗਦਾ ਕਿ ਕੁਝ ਤੇ ਖਾਸ ਜ਼ਰੂਰ ਹੈ ਇਸ ਗੀਤ ਦੇ ਵਿੱਚ, ਉਹ ਪਤਾ ਲੱਗੇਗਾ ਅਪ੍ਰੈਲ ਤੇਰਾਂ ਨੂੰ। ਹੁਣ ਵਾਰੀ ਹੈ ਜੀ ਬਾਲੀਵੁੱਡ ਦੀ, ਅਨੰਤ ਅੰਬਾਨੀ। ਇਹਨਾਂ ਨੂੰ ਕਹਿੰਦੇ ਆ ਜੀ ਅਸੀਂ ਬਿਲੇਟਡ ਹੈਪੀ ਬਰਥਡੇ। ਇਹਨਾਂ ਦੇ ਜਨਮ ਦਿਨ ਤੇ ਬਹੁਤ ਸਾਰੀਆਂ ਬਾਲੀਵੁੱਡ ਤੇ ਪੋਲੀਵੁੱਡ ਦੀਆਂ ਹਸਤੀਆਂ ਉੱਥੇ ਮੌਜੂਦ ਸੀ। ਕਹਿੰਦੇ ਇਹਨਾਂ ਦੀ ਜਿਹੜੀ ਵਾਈਫ ਹੈ, ਹੋਣ ਵਾਲੀ ਜਿਹੜੀ ਇਹਨਾਂ ਦੀ ਘਰ ਵਾਲੀ ਹੈ, ਮੰਗੇਤਰ ਹੈ ਰਾਧਿਕਾ, ਉਹਨਾਂ ਨੇ ਕਾਫੀ ਜਿਹੜੀ ਹੈ ਵਧੀਆ ਪਰਫਾਰਮੈਂਸ ਦਿੱਤੀ ਆਪਣੇ ਫਿਆਂਸੀ ਦੇ ਬਰਥਡੇ ਤੇ। ਸੋ ਬਹੁਤ ਵਧੀਆ ਉੱਥੇ ਮਾਹੌਲ ਸੀ, ਔਰੀ ਉੱਥੇ ਦੇਖਣ ਨੂੰ ਮਿਲੇ। ਬਾਲੀਵੁੱਡ ਅਦਾਕਾਰ ਸਲਮਾਨ ਖਾਨ ਉੱਥੇ ਮੌਜੂਦ ਸਨ। ਪੰਜਾਬੀ ਗਾਇਕ ਬੀ ਪ੍ਰਾਕ ਨੇ ਵੀ ਆਪਣੀ ਜਿਹੜੀ ਬਹੁਤ ਹੀ ਖੂਬਸੂਰਤ ਪਰਫਾਰਮੈਂਸ ਸੰਗੀਤ ਦੀ, ਮਿਊਜ਼ਿਕ ਦੀ ਉੱਥੇ ਦਿੱਤੀ ਜੀ। ਗੀਤ ਗਾਇਆ ਉਹਨਾਂ ਨੇ ਸਲਮਾਨ ਖਾਨ ਦੇ ਨਾਲ, ਜਿਹਦੀ ਵੀਡੀਓ ਕਾਫੀ ਇੰਟਰਨੈਟ ਤੇ ਵੀ ਵਾਇਰਲ ਹੋ ਰਹੀ ਹੈ। ਸੋ ਸਲਮਾਨ ਤੇ ਬੀ ਪ੍ਰਾਕ ਵੀਡੀਓ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ ਤੇ ਨਾਲ ਨਾਲ ਉਹਨਾਂ ਨੇ ਗੀਤ ਗਾਇਆ ਐਨੀਮਲ ਫਿਲਮ ਦਾ, ਤੇ ਫੇਰ ਵਿਸ਼ ਕੀਤੀ ਜੀ ਅਨੰਤ ਅੰਬਾਨੀ ਨੂੰ ਗਾ ਕੇ ਹੈਪੀ ਬਰਥਡੇ। ਟੀਵੀ ਸ਼ੋਜ਼ ਦੇ ਵਿੱਚ ਤੁਸੀਂ ਬਹੁਤ ਵਾਰੀ ਦੇਖਿਆ ਰੁਬੀਨਾ ਨੂੰ, ਮੁੰਬਈ ਰਹਿੰਦੇ ਨੇ, ਪਰ ਪੰਜਾਬੀ ਫਿਲਮ ਉਹਨਾਂ ਨੇ ਇੱਕ ਕੀਤੀ ਹੈ ਚੱਲ ਭੱਜ ਚੱਲੀਏ, ਜਿਹਦੇ ਵਿੱਚ ਸਾਡੇ ਪੰਜਾਬੀ ਗਾਇਕ ਤੇ ਅਦਾਕਾਰ ਇੰਦਰ ਚਾਹਲ ਵੀ ਨੇ।
ਰੁਬੀਨਾ ਨੂੰ ਇੱਕ ਇੰਟਰਵਿਊ ਦੌਰਾਨ ਪੁੱਛਿਆ ਗਿਆ ਕਿ ਜੇ ਤੁਸੀਂ ਭੱਜਣਾ ਹੋਏ ਤੇ ਫਿਰ ਕਿਹਦੇ ਨਾਲ ਭੱਜੋਗੇ? ਉਹਨਾਂ ਨੇ ਕਿਹਾ ਕਿ ਪ੍ਰਿਯੰਕਾ ਚੋਪੜਾ ਨਾਲ। ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਕਿਸੇ ਮੇਲ ਐਕਟਰ ਦਾ ਨਾਮ ਦੱਸੋ, ਤੇ ਉਹਨਾਂ ਨੇ ਕਿਹਾ ਕਿ ਮੈਂ ਰਣਵੀਰ ਸਿੰਘ ਦੇ ਨਾਲ ਬਾਹਰ ਵਕੇਸ਼ਨ ਤੇ ਜਾਣਾ ਪਸੰਦ ਕਰੂੰਗੀ, ਕਿਉਂਕਿ ਜਿਹੜੀ ਸਾਡੀ ਵਾਈਬ ਹੈ ਉਹ ਬਹੁਤ ਮੈਚ ਕਰਦੀ ਹੈ, ਜਿਹੜੀ ਫੈਸ਼ਨ ਦੀ ਸਾਡੀ ਸੈਂਸ ਹੈ ਉਹ ਕਾਫੀ ਸਿਮਿਲਰ ਹੈ, ਬਹੁਤ ਸਾਰੀਆਂ ਗੱਲਾਂ ਕਹਿੰਦੇ ਨੇ ਮਿਲਦੀਆਂ ਨੇ, ਤੇ ਭੱਜਣਾ ਆ ਤੇ ਫੇਰ ਭੱਜਣਾ ਹੈ ਰਣਵੀਰ ਸਿੰਘ ਦੇ ਨਾਲ। ਪਰ ਕੀਤੀ ਫਿਲਮ ਇੰਦਰ ਚਾਹਲ ਦੇ ਨਾਲ ਹੈ। ਹੁਣ ਇੰਦਰ ਚਾਹਲ ਨੂੰ ਇਹ ਪੁੱਛਣਾ ਬਣਦਾ ਵੀ ਤੁਹਾਡਾ ਨਾਮ ਕਾਹਤੋਂ ਨਹੀਂ ਲਿਆ? ਬਾਲੀਵੁੱਡ ਅਦਾਕਾਰ ਜਾਨਵੀ ਕਪੂਰ, ਇਹਨਾਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਆਪਣੇ ਘਰ ਤੋਂ ਸਿੱਧੀ ਵਿਨਾਇਕ ਮੰਦਿਰ ਦਰਸ਼ਨ ਕਰਨ ਪਹੁੰਚੇ, ਉਹ ਵੀ ਨੰਗੇ ਪੈਰ, ਜੁੱਤੀ ਨਹੀਂ ਸੀ ਪਾਈ, ਤੇ ਕਹਿੰਦੇ ਕਿ ਕਾਫੀ ਧਾਰਮਿਕ ਜਿਹੜੀਆਂ ਨੇ ਭਾਵਨਾਵਾਂ ਦੇ ਨਾਲ ਜੁੜੇ ਹੋਏ ਨੇ ਜਾਨਵੀ ਕਪੂਰ, ਕਾਫੀ ਧਾਰਮਿਕ ਕਿਸਮ ਦੇ ਵੀ ਨੇ। ਇਹ ਨਹੀਂ ਹੈ ਕਿ ਸਿਰਫ ਉਹ ਪਰਦੇ ਤੇ ਹੀ ਕੰਮ ਕਰਦੇ ਨੇ, ਜਿਹੜੀ ਉਹਨਾਂ ਦੀ ਨਿੱਜੀ ਜ਼ਿੰਦਗੀ ਹੈ ਉਹਦੇ ਵਿੱਚ ਉਹ ਰਿਲੀਜੀਅਸ ਵੀ ਨੇ। ਸੋ ਜੇ ਗੱਲ ਕਰੀਏ ਜਾਨਵੀ ਦੇ ਵਰਕ ਫਰੰਟ ਦੀ, ਤਾਂ ਉਹਨਾਂ ਦੀ ਇੱਕ ਫਿਲਮ ਆ ਰਹੀ ਹੈ ਜੀ ਤੇਲਗੂ ਇੰਡਸਟਰੀ ਤੋਂ, ਤੇ ਇੱਕ ਫਿਲਮ ਆ ਰਹੀ ਹੈ ਮਿਸਟਰ ਐਂਡ ਮਿਸਿਸ ਮਾਹੀ ਰਾਜਕੁਮਾਰ ਰਾਓ ਦੇ ਨਾਲ। ਅੱਜ ਲਈ ਇੰਨਾ ਹੀ, ਮਿਲਦੇ ਆ ਕੱਲ ਪਰਦੇ ਦੇ ਪਿੱਛੇ ਦੀ ਕਹਾਣੀ ਲੈ ਕੇ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।